ਲੋਕਾਂ ਵੱਲੋਂ
ਵਾਲੇ ਖਾਲਸਤਾਨ ਬਣਾ ਰਹੇ ਨੇ।
ਵਧੀਆ ਵਧੀਆ, ਠੀਕ ਠਾਕ।
ਦਰਸ਼ਨ ਕਰ ਲੋ ਭਾਗਾਂ ਵਾਲਿਓ, ਬੋਲੇ ਸੋ ਨਿਹਾਲ।
ਤੇ ਭਾਵੇਂ ਜਾਏ ਕੰਬਲੀ, ਮੇਰਾ ਟੁੱਟੇ ਨਾ ਪਿਆਰੇ ਨਾਲੋਂ ਨੇਹ। ਤੇ ਭਾਵੇਂ ਜਾਏ ਕੰਬਲੀ, ਮੇਰਾ ਟੁੱਟੇ ਨਾ ਪਿਆਰੇ ਨਾਲੋਂ ਨੇਹ।
ਵਾਹਿਗੁਰੂ ਵਾਹਿਗੁਰੂ।
ਬੱਸ ਸਟੈਂਡ ਕਿੱਥੇ ਆ ਭਲਾ?
ਇਹ ਬੱਸ ਸਟੈਂਡ ਹੀ
ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਜੋ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਨੇ ਇੱਥੇ ਦੂਸਰੀ ਜੰਗ ਜਿੱਤੀ ਸੀ, ਉਹਦੇ ਸਬੰਧ ਵਿੱਚ, ਉਹ ਜਿੱਤ ਦੀ ਖੁਸ਼ੀ ਵਿੱਚ ਹਰ ਸਾਲ ਨਗਰ ਨਿਵਾਸੀਆਂ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਇਹ ਦਿਹਾੜਾ ਮਨਾਇਆ ਜਾਂਦਾ ਹੈ। ਨਗਰ ਕੀਰਤਨ ਦੇ ਰੂਪ ਵਿੱਚ ਘੱਟੋ ਘੱਟ ਵੀ 50-60 ਪਿੰਡਾਂ ਦੇ ਵਿੱਚ ਨਗਰ ਕੀਰਤਨ ਹੁੰਦਾ ਹੋਇਆ ਮੁੜ ਕੇ ਗੁਰਦੁਆਰਾ ਸਾਹਿਬ 'ਚ ਆਣ ਕੇ ਸਮਾਪਤੀ ਹੁੰਦੀ ਹੈ, ਗੁਰਦੁਆਰਾ ਦਮਦਮਾ ਸਾਹਿਬ ਸ੍ਰੀ ਹਰਗੋਬਿੰਦਪੁਰ। ਇਹਦੇ ਸੰਦੇਸ਼ ਦਿੱਤਾ ਜਾਂਦਾ ਹੈ ਕਿ ਇਸ ਇਲਾਕੇ ਦੇ ਬਹਾਦਰ ਲੋਕ, ਜਿਨ੍ਹਾਂ ਨੇ ਉਸ ਵਕਤ ਹੀ ਗੁਰੂ ਸਾਹਿਬਾਂ ਨੂੰ ਬਹੁਤ ਵੱਡਾ ਸਾਥ ਦਿੱਤਾ ਸੀ, ਗੁਰੂ ਸਾਹਿਬਾਂ ਦਾ ਥਾਪੜਾ ਮਿਲਿਆ ਸੀ ਕਿ ਇਹ ਇਲਾਕਾ ਜਿਹੜਾ ਬਹਾਦਰ ਤੇ ਯੋਧਿਆਂ ਦਾ ਇਲਾਕਾ ਹੈ, ਜਿਨ੍ਹਾਂ ਜੰਗ ਜਿੱਤਣ ਵਿੱਚ ਮਦਦ ਕੀਤੀ। ਸੋ ਉਸ ਦਿਹਾੜੇ ਨੂੰ ਸਮਰਪਿਤ ਅਸੀਂ ਇਹ ਅੱਜ ਦਿਹਾੜਾ ਮਨਾ ਰਹੇ ਹਾਂ। ਸੋ ਮੈਂ ਸਾਰੀ ਸੰਗਤ ਨੂੰ ਇਸ ਦਿਹਾੜੇ ਦੀ ਲੱਖ ਲੱਖ ਮੁਬਾਰਕਾਂ ਦਿੰਦਾ। ਇਸ ਮੌਕੇ ਤੇ ਸ਼ੁਰੂ ਕਰਨ ਵਾਸਤੇ, ਇਹ ਨਗਰ ਕੀਰਤਨ ਨੂੰ ਸ਼ੁਰੂ ਕਰਨ ਵਾਸਤੇ ਸਾਡੇ ਅਕਾਲ ਤਖਤ ਦੇ ਜਥੇਦਾਰ, ਜਥੇਦਾਰ ਕੁਲਦੀਪ ਸਿੰਘ ਗੱਜ ਉਚੇਚੇ ਤੌਰ ਤੇ ਪਹੁੰਚ ਕੇ ਇਸ ਨਗਰ ਕੀਰਤਨ ਨੂੰ ਸ਼ੁਰੂਆਤ ਕੀਤਾ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਸ਼੍ਰੋਮਣੀ ਕਮੇਟੀ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਹੈ, ਜਿਨ੍ਹਾਂ ਨੇ ਸਾਰੇ ਪ੍ਰਬੰਧਾਂ ਵਾਸਤੇ ਸਾਨੂੰ ਜੋ ਵੀ ਯੋਗ ਵਸਤਾਂ ਚਾਹੀਦੀਆਂ ਸਨ, ਗੱਡੀਆਂ ਜਾਂ ਮੁਲਾਜ਼ਮ ਜਿਨ੍ਹਾਂ ਨੇ ਜਾ ਕੇ ਇਹ ਉਲੀਕਿਆ ਪ੍ਰੋਗਰਾਮ, ਉਹਨਾਂ ਨੂੰ ਨਾਲ ਡਿਊਟੀਆਂ ਲਾ ਕੇ ਤੇ ਇਹ ਜਿਹੜਾ ਸਾਨੂੰ ਸਾਥ ਦਿੱਤਾ, ਉਹਨਾਂ ਦਾ ਵੀ ਕੋਟਨ ਕੋਟ ਧੰਨਵਾਦ ਕਰਦੇ ਹਾਂ। ਤੇ ਖਾਸ ਕਰਕੇ ਇਸ ਹਰਗੋਬਿੰਦਪੁਰ ਨਗਰ ਦਾ, ਜਿਹਨੂੰ ਗੁਰੂ ਸਾਹਿਬਾਂ ਨੇ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਵਸਾਇਆ, ਉਸ ਹਰਗੋਬਿੰਦਪੁਰ ਸਾਹਿਬ ਵੱਲੋਂ ਬਹੁਤ ਧੂਮ-ਧਾਮ ਦੇ ਨਾਲ ਬੜੀ ਵੱਡੀ ਗਿਣਤੀ ਵਿੱਚ ਇੱਥੋਂ ਦੀਆਂ ਜਨਤਾ, ਬੀਬੀਆਂ, ਭਰਾ, ਬੱਚੇ ਨਾਲ ਚੱਲ ਰਹੇ ਨੇ। ਬੜੇ ਜੋਸ਼ੋ ਖਰੋਸ਼ ਦੇ ਨਾਲ ਹਰ ਸਾਲ ਦਿਹਾੜਾ ਮਨਾਉਂਦੇ ਨੇ ਤੇ ਅੱਜ ਵੀ ਉਸੇ ਤਰ੍ਹਾਂ ਅਸੀਂ ਸਾਰਾ ਦਿਹਾੜਾ ਮਨਾ ਰਹੇ ਨੇ, ਜਿੱਥੇ ਕਿ ਸਾਡੀ ਰਿਸੀਵਰ ਇੱਥੇ ਗੁਰਮੇਜ ਸਿੰਘ ਚੀਮਾ ਜਿਹੜਾ, ਉਹ ਉੱਥੋਂ ਸ਼ੁਰੂ ਕਰਕੇ ਬੜੇ ਪ੍ਰਬੰਧਾਂ ਨੂੰ ਬੜੇ ਸੁਚੱਜੇ ਢੰਗ ਨਾਲ ਉੱਥੋਂ ਸ਼ੁਰੂ ਕਰਦੇ ਨੇ। ਇਹਦੇ ਨਾਲ ਸ਼੍ਰੋਮਣੀ ਕਮੇਟੀ ਵੱਲੋਂ ਸਾਥ ਦਿੱਤਾ ਜਾਂਦਾ ਹੈ। ਰਲ ਕੇ ਸੰਗਤ ਨੂੰ, ਪਿੰਡਾਂ ਦੀ ਸੰਗਤ ਨੂੰ ਇਹ ਸੰਦੇਸ਼ ਦਿੱਤਾ ਜਾਂਦਾ ਕਿ ਸਾਡੇ ਗੁਰੂ ਸਾਹਿਬਾਂ ਨੇ ਪਿਛਲੇ ਸਮੇਂ ਵਿੱਚ ਔਰੰਗਜ਼ੇਬ ਨਾਲ ਜਾਂ ਜਿਹੜੇ ਸਾਡੇ ਜ਼ਾਲਮ ਸਨ, ਉਹਨਾਂ ਨਾਲ ਜੰਗ ਲੜ ਕੇ ਸਾਨੂੰ ਫਤਿਹ ਦਿੱਤੀ ਸੀ। ਉਹ ਦਿਨ ਯਾਦ ਕਰਾਉਣ ਵਾਸਤੇ, ਗੁਰੂ ਸਾਹਿਬਾਂ ਦਾ ਦਿਹਾੜਾ ਯਾਦ ਕਰਾਉਣ ਵਾਸਤੇ ਇਹ ਨਗਰ ਕੀਰਤਨ ਜਿਹੜਾ ਹਰ ਸਾਲ ਕੱਢਿਆ ਜਾਂਦਾ। ਸੋ ਇੰਨੇ ਲਫ਼ਜ਼ਾਂ ਦੇ ਨਾਲ ਫੇਰ ਇਲਾਕੇ ਦੀ ਸੰਗਤ ਦਾ, ਸਾਰੀ ਦੇਸ਼ ਦੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਇਹ ਫਤਿਹ ਦਿਵਸ ਵਿੱਚ ਸਾਰੇ ਸੰਗਤਾਂ ਭਾਗ ਲਾ ਰਹੀਆਂ ਨੇ ਔਰ ਸਾਥ ਦੇ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਚੱਲੀ ਜਾਓ।